ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ ਹੋ? ਇਹ ਦੇਖੋ ਜੀ ਕਿਚਨ ਹੁਣ ਆਪਣੀ, ਕਿੰਨਾ ਖਲਾਰਾ ਪੈ ਜਾਂਦਾ ਸਵੇਰੇ ਸ਼ਾਮ ਰਸੋਈ ਦੇ ਵਿੱਚ। ਇੱਧਰ ਆਪਾਂ ਦਿੱਤੀ ਹੈ ਜੀ ਦੁੱਧ ਨੂੰ ਉਬਾਲੀ ਤੇ ਇੱਧਰ ਆਪਾਂ ਬਣਾ ਰਹੇ ਹਾਂ ਜੀ ਦਾਲ ਕਾਲੇ ਛੋਲਿਆਂ ਦੀ। ਇਹ ਮਸਾਲਾ ਤਿਆਰ ਹੋ ਗਿਆ ਆਪਣਾ। ਇਹ ਰੱਖੇ ਹੋਏ ਨੇ ਆਪਣੇ ਛੋਲੇ ਉਬਾਲ ਕੇ, ਇਹ ਪਾ ਦਾਂਗੇ ਇਹਦੇ ਵਿੱਚ। ਕੁੱਕਰ ਦੇ ਵਿੱਚ ਮੈਂ ਸਿਰਫ ਜੀ ਇੱਕ ਛੋਲੇ ਉਬਾਲਦੀ ਹਾਂ ਤੇ ਇੱਕ ਆਲੂ ਜੀ। ਦਾਲ ਪਾਣੀ ਮੈਂ ਇਹਦੇ ਵਿੱਚ ਕੋਈ ਨਹੀਂ ਬਣਾਉਂਦੀ, ਪਤੀਲੀ 'ਚ ਬਣਾਉਂਦੇ ਹਾਂ ਜਾਂ ਤੌੜੀ 'ਚ ਬਣਾਉਂਦੇ ਹਾਂ। ਇਹ ਦਾਲ ਪਈ ਹੈ ਜੀ ਤੋਰੀਆਂ ਦੀ, ਸਵੇਰੇ ਬਣਾਈ ਸੀ। ਇੱਧਰ ਖਲਾਰਾ ਜੀ ਖਿੰਡਿਆ ਪਿਆ। ਇੱਕ ਭਾਂਡੇ ਸਾਰਾ ਦਿਨ ਰਹਿੰਦੇ ਜੀ ਸਾਰੀਆਂ ਭੈਣਾਂ ਦੇ ਮਾਂਜਣ ਵਾਲੇ। ਹੁਣ ਆਪਾਂ ਲਾਉਂਦੇ ਆ ਜੀ ਕੱਪੜਿਆਂ ਦੀ ਤਹਿ। ਕੁਛ ਕੱਲ੍ਹ ਸ਼ਾਮ ਨੂੰ ਧੋਤੇ ਸੀ, ਕੁਛ ਅੱਜ ਸਵੇਰੇ ਜੀ। ਹੁਣ ਆਪਾਂ ਇਹਨਾਂ ਨੂੰ ਤਹਿ ਲਾ ਕੇ ਰੱਖਦੇ ਹਾਂ। ਹੁਣ ਆਪਾਂ ਇਹ ਧੋਤੇ ਹੋਏ ਕੱਪੜੇ ਸਾਂਭ ਦਈਏ ਜੀ, ਤਹਿ ਲਾ ਕੇ ਧਰ ਦਈਏ ਇਹਨਾਂ ਨੂੰ। ਕੱਪੜਿਆਂ ਦਾ ਕੰਮ ਸਾਰਿਆਂ ਤੋਂ ਵੱਡਾ ਜੀ, ਇਹ ਹਰ ਰੋਜ਼ ਹੀ ਰਹਿੰਦਾ। ਸਾਰੀਆਂ ਭੈਣਾਂ ਦਾ ਇਹੀ ਹਾਲ ਹੈ ਜੀ। ਬੱਚਿਆਂ ਨੂੰ ਛੁੱਟੀਆਂ ਨੇ ਜੀ, ਮੰਮੀਆਂ ਨੂੰ ਕੋਈ ਛੁੱਟੀਆਂ ਨਹੀਂ ਹੈਗੀਆਂ। ਇਹ ਆਪਾਂ ਬੈੱਡ ਸ਼ੀਟ ਚੇਂਜ ਕਰੀ ਸੀਗੀ ਜੀ ਉਧਰ ਬੈੱਡਾਂ ਦੀ। ਇਹ ਜੀ ਬਾਅਦ ਚ ਲਾਉਂਦੇ ਆਪਾਂ ਤਹਿ। ਇਹ ਬੱਚੇ ਆਏ ਹੋਏ ਨੇ ਜੀ ਆਪਣੇ ਛੁੱਟੀਆਂ 'ਚ ਕਰਕੇ, ਛੋਟੇ ਬੱਚੇ, ਉਹਨਾਂ ਦੇ ਕੱਪੜੇ ਨੇ। ਤਹਿ ਲਾ ਲਈਏ ਜੀ ਆਪਾਂ ਇਹਨਾਂ ਸਾਰਿਆਂ ਦੀ, ਫਿਰ ਦਿਖਾਉਂਦੇ ਹਾਂ। ਸਾਰੇ ਕੱਪੜਿਆਂ ਦੀ ਤਹਿ ਲਾ ਲਈ ਜੀ ਆਪਾਂ। ਬਹੁਤ ਕੱਪੜੇ ਹੋ ਜਾਂਦੇ ਨੇ ਜੀ ਗਰਮੀ ਦੇ ਵਿੱਚ ਤਾਂ ਰੋਜ਼। ਹੁਣ ਇਹਨਾਂ ਨੂੰ ਆਪਾਂ ਆਪਣੀ ਜਗ੍ਹਾ ਤੇ ਧਰਦੇ ਹਾਂ। ਇਹ ਲੈ ਕੇ ਆਏ ਜੀ ਆਪਾਂ ਕੱਦੂ। ਕੱਦੂ ਦੀ ਸਬਜ਼ੀ ਬਣਾਵਾਂਗੇ ਅੱਜ ਆਪਾਂ।
ਤੇ ਨਾਲ ਹਰੀਆਂ ਮਿਰਚਾਂ ਨੇ ਥੋੜ੍ਹੀਆਂ ਜਿਹੀਆਂ। ਇਹ ਆਪਾਂ ਬਣਾ ਰਹੇ ਹਾਂ ਜੀ ਨਿੰਬੂ ਪਾਣੀ। ਇਹ ਪਾਣੀ ਪਾ ਕੇ ਆਪਾਂ ਖੰਡ ਪਾ ਲਈ ਇਹਦੇ ਵਿੱਚ ਤੇ ਲੂਣ ਪਾਇਆ। ਬੱਚੇ ਹੁਣ ਮੰਗ ਰਹੇ ਨੇ ਜੀ ਨਿੰਬੂ ਪਾਣੀ, ਬਾਹਰ ਖੇਡ ਰਹੇ ਨੇ ਉਹ। ਇਹ ਨਿੰਬੂ ਨਿਚੋੜ ਲਾਂਗੇ ਜੀ ਆਪਾਂ ਵਿੱਚ। ਸਾਡੇ ਨਿੰਬੂਆਂ ਦਾ ਰੇਟ 200 ਰੁਪਏ ਕਿਲੋ ਹੈ ਜੀ, ਤੁਹਾਡੇ ਦੱਸਿਓ ਤੁਸੀਂ ਕਿੰਨਾ। ਪਾਣੀ ਬਣ ਗਿਆ ਜੀ ਆਪਣਾ, ਠੰਡਾ ਪਾਣੀ ਪਾ ਲਿਆ ਤੇ ਨਾਲ ਥੋੜ੍ਹੀ ਜਿਹੀ ਬਰਫ਼ ਪਾ ਲਈ। ਇਹ ਪਾ ਲਿਆ ਜੀ ਗਲਾਸਾਂ 'ਚ ਆਪਾਂ ਪਾਣੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇੱਕ ਤੀਰਾ ਗੂੰਦ ਭਿਉਂ ਕੇ ਰੱਖੀ ਹੋਈ ਹੈ ਜੀ। ਇੱਕ ਗਲਾਸ ਦੇ ਵਿੱਚ ਇਹ ਪਾਉਂਗੀ ਮੈਂ, ਬੱਚੇ ਨਹੀਂ ਪੀਂਦੇ, ਉਹਨਾਂ ਵਾਲੇ 'ਚ ਨਹੀਂ ਪਾਉਂਦੀ। ਆ ਦੇਖੋ ਜੀ, ਸਾਡੇ ਬੱਚੇ ਕ੍ਰਿਕਟ ਖੇਡ ਰਹੇ ਨੇ। ਆਹ ਮੁੰਡਾ ਬਹੁਤ ਤੇਜ਼ ਹੈ ਜੀ ਸਾਡਾ ਖੇਡਣ ਨੂੰ। ਚਲੋ ਬਾਹਰ ਗਈ ਬਾਲ, ਹੁਣ ਲਿਆਓ ਭੱਜ ਕੇ, ਚਲੋ। ਹੁਣ ਆਥਣ ਦਾ ਟਾਈਮ ਹੈ ਜੀ। ਇਹ ਆਟਾ ਗੁੰਨ ਕੇ ਰੱਖ ਲਿਆ ਆਪਾਂ, ਸਬਜ਼ੀ ਆਪਣੀ ਬਣ ਗਈ, ਦੁੱਧ ਨੂੰ ਉਬਾਲੀ ਦੇ ਲਈ। ਤੇ ਹੁਣ ਆਪਾਂ ਕਰਦੇ ਹਾਂ ਜੀ ਵੀਡੀਓ the and. Video ਵਧੀਆ ਲੱਗੀ ਤਾਂ ਲਾਈਕ, ਕਮੈਂਟ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।